ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੂਨ 84 ਦਾ ਦਰਬਾਰ ਸਾਹਿਬ ਤੇ ਦਿੱਲੀ ਤਖਤ ਵੱਲੋਂ ਹਮਲਾ ਤੇ ਇਸ ਤੋਂ ਬਾਅਦ ਨਵੰਬਰ 84 ਦੀ ਨਸਲਕੁਸ਼ੀ ਗੁਰੂ ਖਾਲਸਾ ਪੰਥ ਤੇ ਗੁਰੂ ਗ੍ਰੰਥ ਤੇ ਬਹੁਤ ਵੱਡਾ ਮਾਰੂ ਹਮਲਾ ਸੀ, ਜਿਸ ਦਾ ਮੁਕਾਬਲਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਤੇ ਉਹਨਾਂ ਦੇ ਜੰਗਜੂਆਂ ਨੇ ਸ਼ਹਾਦਤਾਂ ਨਾਲ ਤੇ ਖਾਲਸੇ ਦੀ ਪਾਤਸ਼ਾਹੀ ਦਾਅਵੇ ਦਾ ਝੰਡਾ ਬੁਲੰਦ ਕਰਕੇ ਕੀਤਾ। ਇਸ ਹਮਲੇ ਨੇ ਸਿੱਖਾਂ ਸਾਹਮਣੇ ਬਹੁਤ ਵੱਡਾ ਸਵਾਲੀਆ ਚਿੰਨ੍ਹ ਲਾ ਦਿੱਤਾ ਤੇ ਬਹੁਤ ਵੱਡੇ ਸਵਾਲ ਖੜ੍ਹਾ ਕਰ ਦਿੱਤੇ। ਉਸ ਸਮੇਂ ਪੁਰਾਣੇ ਸਾਰੇ ਹੀ ਰਿਸ਼ਤੇ, ਨਾਤੇ, ਸਮਾਜਿਕ ਤੇ ਰਾਜਨੀਤਿਕ ਮਾਇਨੇ ਸਭ ਕੁਛ ਹੀ ਬਦਲ ਗਿਆ ਸੀ ਤੇ ਬੜੀ ਅਨਿਸ਼ਚਿਤਤਾ ਸੀ। ਤੇ ਉਸ ਸਾਰਿਆਂ ਨੂੰ ਦੇਖਦੇ ਹੋਏ ਖਾਲਸੇ ਪੰਥ ਦੀ ਸਮੁੱਚੀ ਜੋ ਉਸ ਵਕਤ ਜੋ ਉਹਨਾਂ ਦੀ ਇੱਕ ਚਾਹਨਾ ਸੀ, ਉਹਨੂੰ ਦੇਖਦੇ ਹੋਏ ਦਮਦਮੀ ਟਕਸਾਲ ਨੇ 26 ਜਨਵਰੀ 1986 ਨੂੰ ਸਰਬੱਤ ਖਾਲਸਾ ਸੱਦਿਆ। ਇਹ ਹੁਣ ਦੇ ਸਮਿਆਂ ਦੇ ਇਤਿਹਾਸ ਵਿੱਚ ਇਹ ਜਿਹੜਾ ਸਰਬੱਤ ਖਾਲਸਾ ਆ, ਇਹ ਬਹੁਤ ਇੱਕ ਵੱਡਾ ਮਾਇਨਾ ਰੱਖਦਾ ਹੈ, ਕਿਉਂਕਿ ਲੰਬੇ ਸਮੇਂ ਬਾਅਦ ਖਾਲਸਾ ਪੰਥ ਨੇ ਆਪਣੀ ਪਰੰਪਰਾ ਤੇ ਗੁਰੂ ਗ੍ਰੰਥ ਤੋਂ ਸੇਧ ਲੈ ਕੇ ਦੁਬਾਰਾ ਸਰਬੱਤ ਖਾਲਸਾ, ਗੁਰਮਤਾ ਤੇ ਸਾਂਝੀ ਅਗਵਾਈ ਦੀ ਰੀਤ ਨੂੰ ਤੋਰਿਆ। ਇਸ ਸਮਾਗਮ ਵਿੱਚ ਪੁਰਾਣਾ ਸਭ ਕੁਝ ਰੱਦ ਕੀਤਾ ਗਿਆ ਤੇ ਸਾਂਝੀ ਅਗਵਾਈ ਪੰਥਕ ਕਮੇਟੀ ਤਹਿਤ ਅੱਗੇ ਪੇਸ਼ ਕੀਤੀ ਗਈ, ਜਿਸ ਨੇ ਅਗਲੇ ਸਮਿਆਂ ਵਿੱਚ ਖਾੜਕੂ ਸੰਘਰਸ਼ ਦਾ ਇੱਕ ਸ਼ਾਨਦਾਰ ਇੱਕ ਅਧਿਆਇ ਉਹਨਾਂ ਦਾ ਹੈ ਜਿਹੜਾ ਸ਼ਹਾਦਤਾਂ ਦਾ ਤੇ ਜੰਗ ਦਾ। ਹੁਣ ਦਾ ਸਮਾਂ ਜੋ ਇਸ ਵਕਤ ਆ ਦੁਨੀਆ ਦਾ ਸਮੁੱਚੀ ਦਾ, ਉਹ ਉਹੇ ਜਿਹੇ ਸਮਾਂ ਆ ਕਿ ਇੱਕ ਅਨਿਸ਼ਚਿਤਤਾ ਆ, ਬਹੁਤ ਸਾਰੇ ਪਾਸੇ ਅਰਾਜਕਤਾ ਆ ਤੇ ਪੁਰਾਣਾ ਸਭ ਕੁਛ ਹੀ ਢਹਿ ਗਿਆ, ਨਵਾਂ ਕੁਛ ਬਣਿਆ ਨਹੀਂ। ਇਹਦੇ ਵਿੱਚ ਖਾਲਸਾ ਪੰਥ ਲਈ ਬਹੁਤ ਜ਼ਰੂਰੀ ਹੈ ਕਿ ਉਹ ਆਪਣੇ ਆਪ ਨੂੰ ਪੰਥਕ ਤੌਰ ਤੇ ਸੂਤਰਬੱਧ ਕਰੇ, ਆਪਣੀਆਂ ਪਰੰਪਰਾ ਵੱਲ ਤੇ ਗੁਰੂ ਗ੍ਰੰਥ ਸਾਹਿਬ ਵੱਲ ਨੂੰ ਮੁੜੇ। ਇਸ ਲਈ ਸਾਨੂੰ ਉਸ 26 ਜਨਵਰੀ 86 ਦੇ ਸਰਬੱਤ ਖਾਲਸੇ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ ਤੇ ਅੱਜ ਦੇ ਸਮੇਂ 'ਚ ਜੋ ਨਵੇਂ ਬੰਨ ਨੂੰ ਬੰਨ੍ਹਣਾ ਚਾਹੀਦਾ ਸਾਂਝੀ ਅਗਵਾਈ ਦਾ। ਇਸ ਕਰਕੇ ਇਹ ਹੁਣ ਬਹੁਤ ਜ਼ਰੂਰੀ ਆ ਕਿ ਅਸੀਂ 26 ਜਨਵਰੀ ਨੂੰ ਅਕਾਲ ਤਖਤ ਤੇ ਸਮੁੱਚੇ ਰੂਪ ਵਿੱਚ ਸਾਰਾ ਹੀ ਪੰਥ ਅਸੀਂ ਉੱਥੇ ਪਹੁੰਚੀਏ।
ਉੱਥੇ ਪਹੁੰਚ ਕੇ ਆਪਣੇ ਸੰਘਰਸ਼ ਤੋਂ, ਆਪਣੇ ਜੰਗ ਤੋਂ, ਆਪਣੇ ਸ਼ਹੀਦਾਂ ਤੋਂ ਪ੍ਰੇਰਨਾ ਲਈਏ ਤੇ ਅਰਦਾਸ ਕਰੀਏ ਗੁਰੂ ਅੱਗੇ ਕਿ ਗੁਰੂ ਸਾਨੂੰ ਬਲ ਬਖਸ਼ੇ, ਸਮਰੱਥਾ ਬਖਸ਼ੇ, ਜੋ ਅਗਲਾ ਸੰਘਰਸ਼ ਆ, ਜੋ ਅੱਗੇ ਆਉਣ ਵਾਲੇ ਸਮੇਂ ਆ, ਜੋ ਬੜੇ ਹੀ ਚੈਲੰਜਸ ਵਾਲੇ ਆ ਤੇ ਬੜੇ ਹੀ ਸੰਭਾਵਨਾ ਵਾਲੇ ਆ ਤੇ ਬਹੁਤ ਕੁਛ ਜਿਸ ਵਿੱਚ ਹੋਣਾ ਆ, ਉਹਦੇ ਵਿੱਚ ਅਸੀਂ ਆਪਣੇ ਪੰਥ ਨੂੰ ਸੂਤਰਧਾਰ ਕਰੀਏ ਤੇ ਸਾਂਝੀ ਅਗਵਾਈ ਤਹਿਤ ਅੱਗੇ ਤੁਰੀਏ। ਮੇਰੀ ਸਮੁੱਚੇ ਖਾਲਸਾ ਪੰਥ ਨੂੰ ਬੇਨਤੀ ਹੈ ਕਿ ਸਰਬੱਤ ਖਾਲਸਾ ਤੇ ਗੁਰੂ ਸੰਗਤ ਕਿ ਆਪਾਂ ਸਾਰੇ ਹੀ ਉਸ ਦਿਨ ਵੱਧ ਤੋਂ ਵੱਧ ਅਕਾਲ ਤਖਤ ਤੇ ਪਹੁੰਚੀਏ ਤੇ ਆਪਣੇ ਉਸ ਜੰਗ ਨੂੰ ਤੇ ਸ਼ਹੀਦਾਂ ਨੂੰ ਯਾਦ ਕਰੀਏ, ਗੁਰੂ ਅੱਗੇ ਅਰਦਾਸ ਕਰੀਏ ਕਿ ਸਾਨੂੰ ਸਮਰੱਥਾ ਤੇ ਬਲ ਬਖਸ਼ੇ, ਸਾਨੂੰ ਏਕਤਾ ਇਤਫਾਕ ਬਖਸ਼ੇ ਕਿ ਅਸੀਂ ਜੋ ਆਪਣਾ ਅਗਲਾ ਸੰਘਰਸ਼ ਆ, ਖਾਲਸੇ ਦੀ ਆਜ਼ਾਦੀ ਵਾਲਾ, ਹਲੇਮੀ ਰਾਜ ਵਾਲਾ, ਖਾਲਿਸਤਾਨ ਵਾਲੇ ਜੋ ਰਾਹ ਆ, ਉਸ ਵੱਲ ਨੂੰ ਤਕੜੇ ਹੋ ਕੇ ਵੱਧ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।